ਨਹੀਂ ਥੇ ਖੜੀ ਬੁੱਥਾ ਕਰੀ ਜਾਨੀ ਬਿੰਗਾ ਟੇਟਾ ਘੰਟਾ ਹੋ ਗਿਆ ਕਹੇ ਨੂੰ ਫੇ ਰੋਟੀ ਬਣਾ ਕੇ ਲਿਆ ਰੋਟੀ ਬਣਾ ਕੇ ਲਿਆ ਹਲੇ ਤੱਕ ਰੋਟੀ ਨਹੀਂ ਪੱਕੀ ਤੇ ਤੂੰ ਮੰਮੀ ਮੈਨੂੰ ਨਾ ਚੱਕਰ ਆ ਜਾਂਦੇ ਆ ਤਾਂ ਕਰਕੇ ਟਾਈਮ ਲੱਗ ਗਿਆ ਪਹਿਲਾਂ ਭਾਂਡੇ ਧੋਣ ਲੱਗੀ ਸੀ ਆ ਪਖੰਡ ਜਿਹਾ ਨਾ ਕਰ ਚੱਕਰ ਆ ਗਿਆ ਚੱਕਰ ਆ ਗਿਆ ਨਾ ਮੈਂ ਕਿਹੜਾ ਨਿਆਣੇ ਨਹੀਂ ਜੰਮੇ ਤੇ ਤੋ ਰੋਟੀ ਨਹੀਂ ਬਣੀ ਲਓ ਤੈਨੂੰ ਤਾਂ ਮੈਂ ਦੱਸ ਦਿੰਨਾ ਸੇਕ ਨਾਲ ਤੇਰਾ ਹੱਥ ਮੱਜਣ ਲੱਗ ਪਿਆ ਸ਼ਰੀਕਾਂਆਂ ਮੱਖੜੇ ਤੇਰੀਆਂ ਚੁਗਲੀਆਂ ਕਰਦੀਆਂ ਤੋਦੋ ਤੈਨੂੰ ਵੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ ਮੰਮੀ ਮੈਂ ਤੁਹਾਡੇ ਕਿਸੇ ਕੋਲ ਚੁਗਲਿਆ ਨਹੀਂ ਕੀਤੀ ਆ ਤੇ ਨਾਲੇ ਮੈਂ ਤਾਂ ਕਿਸੇ ਘਰ ਵੀ ਨਹੀਂ ਜਾਂਦੀ ਨਾ ਉਹ ਕੋਠੇ ਤੇ ਖੜੀ ਕੀ ਕਰਦੀ ਸੀ ਤੂੰ ਹੈ ਮੇਰੀ ਜਠਾਣੀ ਦੀ ਨੋਣਾ ਕੀ ਪੱਟੀਆਂ ਪੜਦੀ ਸੀ ਤੇ ਨਾਲੇ ਪੜਾਉਂਦੀ ਸੀ ਮੰਮੀ ਮੈਂ ਕਿਹ ਤੁਹਾਡੇ ਚੁਗਲਿਆ ਕਰਨੀਆਂ ਨੂੰ ਮੈਨੂੰ ਸਿਆਣੀ ਪਿਆਣੀ ਨੂੰ ਪਾਗਲ ਬਣਾਣੀ ਤੂੰ ਬੋਲ ਮੰਮੀ ਮੈਨੂੰ ਇਹਨਾਂ ਦੇ ਸੌ ਲੱਗੇ ਮੈਂ ਦੀਦੀ ਕੋਲ ਕੁਝ ਨਹੀਂ ਕਿਹਾ ਤੁਹਾਡੇ ਬਾਰੇ ਦੇਖਤਾ ਸਹੀ ਦੇਖਤਾ ਸਹੀ ਮੇਰਾ ਕੱਲਾ ਕੱਲਾ ਪੁੱਤ ਮਰਵਾਉਣ ਨੂੰ ਫਿਰਦੀਆਂ ਸੌਹਾ ਖਾਂਦੀ ਮੇਰੇ ਪੁੱਤ ਦੀਆਂ ਝੂਠੀਆਂ ਮੰਮੀ ਜੇ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਨਾ ਤੇ ਤੁਸੀਂ ਦਿਨ ਨੂੰ ਮੂੰਹ ਤੇ ਬੋਧਾਣਾ ਮੂੰਹ ਤੇ ਘਰ ਨੂੰ ਸਾਰੀ ਗੱਲ ਨਾ ਮੂੰਹ ਤੇ ਬੋਲਣ ਦਾ ਕੀ ਮਤਲਬ ਹੈ ਕੁਛ ਨਹੀਂ ਕਿਹਾ ਮੇਰਾ ਵਿਸ਼ਵਾਸ ਕਰੋ ਨਾਲ ਤੁਹਾਨੂੰ ਕਿਹਨੇ ਕਿਹਾਗਾ ਵੀ ਮੈਂ ਤੁਹਾਡੇ ਬਾਰੇ ਗਲਤ ਬੋਲਿਆ ਮੈਨੂੰ ਪਾਗਲ ਨਾ ਬਣਾ ਮੈਂ ਤਾਂ ਸਾਹਮਣੇ ਵਾਲੇ ਬੰਦੇ ਦਾ ਚਿਹਰਾ ਦੇਖ ਕੇ ਦੱਸ ਦਿੰਨੀ ਆ ਬੇ ਇਹਦੇ ਦਿਲ ਚ ਕੀ ਚੱਲਦਾ ਤੇ ਕਿਹੜੀਆਂ ਗੱਲਾਂ ਕਰਦਾ ਤੇ ਤੂੰ ਮੈਨੂੰ ਪਾਗਲ ਬਣਾਉਣੀ ਆ ਪਰ ਮੰਮੀ ਮੈਨੂੰ ਦੱਸੋ ਤਾਂ ਸਹੀ ਵੀ ਦੀਦ ਨੇ ਕਿਹਾ ਕੀ ਆ ਤੁਹਾਨੂੰ ਮੈਨੂੰ ਵੀ ਤਾਂ ਪਤਾ ਲੱਗੇ ਲੈ ਸੁਣ ਫਿਰ ਜੇ ਮੇਰੇ ਮੂੰਹੋਂ ਸੁਣਨਾ ਚਾਹਨੀ ਐ ਤੂੰ ਉਹਨੂੰ ਕਿਹਾ ਮੇਰੀ ਸੱਸ ਮੈਨੂੰ ਕੱਪੜੇ ਨਹੀਂ ਲੈ ਕੇ ਦਿੰਦੀ ਅਖੇ ਮੇਰੇ ਮੱਥੇ 5-500 ਦੇ ਸੂਟ ਮਾਰੇ ਨਾ ਤੇਰੀ ਔਕਾਤ ਹੈਗੀ ਐ ਇਹ 500 ਦਾ ਸੂਟ ਪਾਉਣ ਵਾਲੀ ਵੀ ਤੇਰੀ ਔਕਾਤ ਤਾਂ 100 ਦਾ ਸੂਟ ਪਾਉਣ ਵਾਲੀ ਵੀ ਹੈ ਨਹੀਂ ਸ਼ੁਕਰ ਕਰ ਮੈਂ ਤੈਨੂੰ 500 ਦਾ ਸੂਟ ਲੈ ਤਾ ਨਹੀਂ ਮੰਮੀ ਐਵੇਂ ਜਿੱਥੇ ਕੋਈ ਗੱਲ ਹੀ ਨਹੀਂ ਹੋਈ ਹੈਗੀ ਉਹ ਤਾਂ ਜਿੱਦ ਦੇ ਸੂਟ ਪਾਇਆ ਹੋਇਆ ਸੀ ਮੈਨੂੰ ਸੋਹਣਾ ਲੱਗਿਆ ਤੇ ਮੈਂ ਕਹਿਤਾ ਬੀਜੀ ਦੇ ਤੁਹਾਡਾ ਸੂਟ ਬਹੁਤ ਸੋਹਣਾ ਤੇ ਉਹਨਾਂ ਨੇ ਮੈਨੂੰ ਕਿਹਾ ਤਾ ਤੇਰਾ ਵੀ ਬਹੁਤ ਸੋਹਣਾ ਸੂਟ ਆ ਮੈਂ ਉਹਨਾਂ ਨੂੰ ਪੁੱਛ ਲਿਆ ਵੀ ਜੀ ਤੁਹਾਡਾ ਸੂਟ ਕਿੰਨੇ ਦਾ ਆ ਉਹ ਕਹਿੰਦੇ 2000 ਦਾ ਤੇ ਉਹਨਾਂ ਨੇ ਮੈਨੂੰ ਵੀ ਪੁੱਛ ਲਿਆ ਵੀ ਤੇਰਾ ਸੂਟ ਕਿੰਨੇ ਦਾ ਮੰਮੀ ਮੈਂ ਕਹਿੰਦਾ ਵੀ 500 ਦਾ ਹੋਰ ਇਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਹੈਗੀ ਨਾ ਹੋਰ ਚੁੱਪ ਨਾ ਬੋਲਦੀ ਹੈ ਹੋਰ ਚੁੱਪ ਇਹਦੇ ਨਾਲ ਕਰ ਵੀ ਮੰਮੀ ਮੈਂ ਤਾਂ ਖਤਮ ਨਾ ਤੇਰੇ ਨਾਲ ਉਹ ਪਹਿਲਾਂ ਵੀ ਆਈ ਹੋਈ ਆ ਉਹ ਨੋ ਸਾਡੀ ਚਾਰ ਜੀ ਨੇ ਘਰ ਵਿੱਚ ਕਦੀ ਉੱਤਰ ਉੱਤਰ ਗੱਲ ਸੁਣੀ ਉਹਨਾਂ ਨੇ ਤੂੰ ਮੈਂ ਤਾਂ ਚਲੂ ਝੂਠੀ ਕਰਤਾ ਮੰਮੀ ਇੱਕ ਵਾਰ ਮੈਨੂੰ ਕੀਨਦਾ ਕਰਲਾ ਮੈਂ ਤਾਂ ਨਾ ਕਰ ਤੁਹਾਡੇ ਬਾਰੇ ਤੇ ਨਾ ਹੀ ਕਰਨ ਮੋੜ ਬਾਰੇ ਕਦੇ ਮਾੜਾ ਨਹੀਂ ਬੋਲੇ ਮੰਮੀ ਤੁਸੀਂ ਇੱਕ ਵਾਰ ਤੈਨੂੰ ਬੁਲਾ ਦੇ ਲੋ ਪੁੱਛਦਾ ਲਾ ਵੀ ਗੱਲ ਹੋਈਗੀ ਸੀ ਵੱਡੀ ਆਈ ਪੁੱਛ ਪਛਾਈਏ ਕਰਨ ਵਾਲੀ ਕੱਲ ਆਕੇ ਤੂੰ ਸਾਡੇ ਵਿੱਚ ਫਰਕ ਪਾਤਾ ਪੁੱਛ ਪਛਾਈਏ ਕਰਨ ਨੂੰ ਫਿਰਦੀ ਐ ਖਬਰਦਾਰ ਮੈਂ ਜਿਹੋ ਜਿਹਾਂ ਮਰਜ਼ੀ ਤੈਨੂੰ ਕਪੜਾ ਲੈ ਕੇ ਦੇਵਾਂ ਜੇ ਕਿਸੇ ਨੂੰ ਦੱਸਿਆ ਵੇ ਇਹ ਕੱਪੜੇ ਮਹਿੰਗੇ ਆ ਜਾਂ ਸਸਤੇ ਆ ਮੇ ਤੋਂ ਬੁਰਾ ਕੋਈ ਨਹੀਂ ਜਿਸ ਘਰ ਵਿੱਚ ਰਹਿਣਾ ਨਾ ਬੰਦਿਆਂ ਵਾਂਗੂ ਰਹਿ ਨੇ ਜੁੱਤੀਆਂ ਮਾਰ ਕੇ ਕੱਢੂ ਤੈਨੂੰ ਗੁੱਤਨੀ ਨੂੰ ਦੇ ਦੂੰ ਲਈ ਨਾ ਬਾਹਰ ਲੱਗੀ ਸਾਜ ਮਰ ਲੰਘੇੜਾ ਕਰਲਾ ਕਰ ਜਿਹੜਾ ਕਰਦੀਆਂ ਹੁਣ ਤੈਨੂੰ ਛੱਤਰ ਖਾਦੇ ਬਿਨਾ ਰੋਟੀ ਨਹੀਂ ਪੱਚਦੀ ਦੰਮਾ ਇਸਕੇ ਜਿੰ ਕਿਸਮ ਬੰਦ ਦੇਖਤੀ ਤੂੰ ਮੇਰੇ ਹੀ ਸਾਨੂੰ ਸਰਨੇ ਫੰਦੇ ਮੈਨੂੰ ਅਗਾਂਹ ਕੁੜੀਆਂ ਦੀ ਅੱਜ ਕਿਸਮਤ ਨਾਲ ਲਿਖਿਆ ਕਰੇ ਜੱਪੇ ਕੇ ਕਰ ਸਕਦਨਾ ਕੋਈ ਨਾ ਮੈਂ ਤਾਂ ਤੈਨੂੰ ਬਤਾ ਹੁਣ ਆ ਨਹੀਂ ਸਕਦੀ ਕਿਉਂਕਿ ਹਾਲਤੀ ਹੈ ਜੀਆ ਪਰ ਪਹਿਲਾਂ ਤੂੰ ਆ ਜਾ ਫਿਰ ਮੈਂ ਜ਼ਰੂਰ ਮਿਲ ਕੇ ਜਾਂਦੇ ਨੂੰ ਚਲ ਮੈਂ ਤੈਨੂੰ ਫਿਰ ਗੱਲ ਕਰਦੀ ਆ ਆਗੇ ਜੀ ਤੁਸੀਂ ਮੈਂ ਤਾਂ ਆ ਗਿਆ ਤੇ ਆ ਕਿਹੜਾ ਫੋਨ ਸੀ ਤੇ ਮੇਰੇ ਆਜੇ ਤੂੰ ਫੋਨ ਕੱਟਤਾ ਨਹੀਂ ਜੀ ਐਵੇਂ ਦੀ ਕੋਈ ਗੱਲ ਨਹੀਂ ਮੇਰੇ ਸਹੇਲੀ ਦਾ ਫੋਨ ਸੀ ਗੱਲ ਹੋ ਗਈ ਸੀ ਤਾਂ ਕੱਟਤਾ ਸਹੇਲੀ ਦਾ ਉਹ ਸਹੇਲੀ ਦਾ ਫੋਨ ਸੀ ਕਿ ਕਿਸੇ ਆਸ਼ਕ ਦਾ ਫੋਨ ਸੀ ਆ ਕੇ ਭੁੱਲ ਜਾਣੇ ਜਿਉ ਤੁਸੀਂ ਮੈਂ ਤੁਹਾਨੂੰ ਝੂਠ ਥੋੜੇ ਬੋਲੂਗੀ ਜੇ ਨਹੀਂ ਯਕੀਨੀ ਮੇਰੇ ਤੇ ਤਾਂ ਆ ਲੈ ਫੋਨ ਚੈੱਕ ਕਰ ਲਓ ਉਹ ਮੈਂ ਸਭ ਜਾਣਦਾ ਤੇਰੇ ਵਰਗੀਆਂ ਫੱਫੇ ਕੁੱਟਣੀਆਂ ਨੂੰ ਘਰ ਵਾਲੇ ਮੂਰੇ ਕੁਝ ਹੋਰ ਹੁੰਦੀਆਂ ਤੇ ਪਿੱਛੋਂ ਕੁਝ ਹੋਰ ਮੈਂ ਉਹ ਜਿਹੀ ਨਹੀਂ ਹੈਗੀ ਅਨਮੋਲ ਖਾਂਦਾਨ ਦੀ ਧੀ ਐ ਨਾ ਤਾਂ ਕਦੇ ਬਾਪ ਜੀ ਪੱਗ ਨੂੰ ਦਾਗ ਲੱਗਣ ਦਿੱਤਾ ਸੀ ਤੇ ਨਾ ਹੀ ਕੋਈ ਤੁਹਾਡੇ ਤੇ ਝੂਠਾ ਧੱਬਾ ਲਾਉਣਾ ਉਹ ਬੱਸ ਬੱਸ ਅੱਜ ਕੱਲ੍ਹ ਨੇ ਇਹੋ ਜਿਹੀਆਂ ਗੱਲਾਂ ਤੇ ਕੋਈ ਯਕੀਨ ਨਹੀਂ ਕਰਦਾ ਆ ਤੇਰੇ ਵਰਗੀਆਂ ਹੋਰ ਪਤਾ ਨਹੀਂ ਕਿੰਨੀਆਂ ਕਾ ਇਹੋ ਜੀਆਂ ਗੱਲਾਂ ਤੇ ਰੱਟੇ ਰਾਲਣੀਆਂ ਅਨਮੋਲ ਤੁਹਾਨੂੰ ਮਰਜ਼ੀ ਯਕੀਨ ਨਹੀਂ ਹੈਗਾ ਮੈਂ ਤਾਂ ਤੁਹਾਨੂੰ ਕਹਿ ਵੀ ਦਿੱਤਾ ਵੀ ਚਾਹੇ ਫੋਨ ਚੈੱਕ ਕਰ ਲਓ ਨਾਲੇ ਜਦੋਂ ਮੇਰਾ ਤੁਹਾਡੇ ਨਾਲ ਵਿਆਹ ਹੀ ਹੋ ਗਿਆ ਪਰ ਮੈਂ ਹੋਰ ਕਿੱਥੇ ਜਾਣਾ ਬਿਸ਼ਾਲੀ ਆ ਜਿਹੜੀ ਮੰਮੀ ਕੋਲ ਤੇ ਨਹੀਂ ਚਵੜ ਚਵੜ ਜਵਾਨ ਚੱਲਦੀਆਂ ਨਾ ਆਹ ਲੱਛਣ ਛੱਡ ਦੇ ਨਹੀਂ ਮੈਥੋਗੋਰਾ ਕੋਈ ਨਹੀਂ ਫਿਰ ਅੱਸੀ ਮੈਂ ਤਾਂ ਮੰਮੀ ਨੇ ਕੁਝ ਕਿਹਾ ਹੀ ਨਹੀਂ ਪਤਾ ਨਹੀਂ ਤੁਹਾਡੇ ਘਰ ਕੋਣ ਭਰਦਾਗਾ ਨਾ ਕੀ ਕਹਿੰਨੀ ਹਾਂ ਕੰਨ ਕੋਣ ਭਰਦਾ ਨਾ ਤੇਰਾ ਕਹਿਣ ਦਾ ਮਤਲਬ ਕੀ ਆ ਵੀ ਮੇਰੀ ਮਾਂ ਮੇਰੇ ਕੰਨ ਭਰਦੀ ਆ ਉਹ ਸ਼ਰਮ ਮੰਨ ਲਾ ਮੜੀ ਮੋਟੀ ਸ਼ਰਮ ਅਨਮੋਲ ਤੁਸੀਂ ਆਏ ਕਿਉਂ ਕਰਦੇ ਹੋ ਤੁਹਾਨੂੰ ਪਤਾ ਨਾ ਮੈਂ ਕਿਹੋ ਜਿਹਾ ਹਾਲਤ ਚ ਹਾਂ ਪਰ ਫਿਰ ਵੀ ਤੁਸੀਂ ਮੇਰੇ ਨਾਲ ਇਹ ਸਭ ਕਰਦੇ ਹੋ ਹਾਂ ਇਹ ਸਭ ਤੇਰੇ ਨਾਲ ਮੈਂ ਕਰੂੰਗਾ ਤੇ ਜਦੋਂ ਤੱਕ ਤੂੰ ਸਹੇਗੀ ਤੇ ਜਦੋਂ ਤੇਰੀ ਸਹਿਣ ਦੀ ਹਿੰਮਤ ਖਤਮ ਹੋ ਗਈ ਨਾ ਤਾਂ ਮੈਨੂੰ ਦੱਸ ਦੇਈਂ ਅਰਮੋਲ ਮੇਰੇ ਕਸੂਰ ਕੀ ਆ ਵਹਿਜਾ ਕੀਤਾ ਦੀਆ ਤੁਰ ਕਟਕੜ ਤਰਸਣਾ ਚਾਹੀਦਾ ਨਾ ਮੇਰੇ ਪੇਟ 'ਚ ਤੁਹਾਡਾ ਬੱਚਾ ਪਲ ਰਿਹਾ ਬੱਚਾ ਖਗੜਾ ਕੀ ਦਾ ਗੰਦ ਚੱਕੀ ਫਿਰਦੀ ਆ ਤੂੰ ਹੋ ਮੇਰਾ ਕੋਈ ਨਹੀਂ ਹੈਗਾ ਇਹ ਤਣੀ ਕੀ ਗੰਦੀ ਲਾ ਰਹਾ ਇਹ ਅਰਮੋਲ ਜੇ ਮੈ ਤੁਹਾਨੂੰ ਐਵੇਂ ਦੀ ਲੱਗਦੀ ਸੀ ਫਿਰ ਤੁਸੀਂ ਵਿਆਹ ਹੀ ਕਿਉਂ ਕਰਵਾਇਆ ਸੀ ਹੁਣ ਆ ਕੁਛ ਕਰਦੇ ਹੋ ਖੱਟੂ ਗੱਟ ਮੇਰੀ ਜ਼ਿੰਦਗੀ ਤਾਂ ਨਾ ਖਰਾਬ ਹੁੰਦੀ ਵਿਆਹ ਉਹ ਤੂੰ ਵਿਆਹ ਦੀ ਗੱਲ ਕਰਦੀ ਐ ਉਹ ਮੈਂ ਤਾਂ ਪਤਾ ਨਹੀਂ ਕਿੰਨਿਆਂ ਕ ਦੀ ਜ਼ਿੰਦਗੀ ਖਰਾਬ ਕੀਤੀ ਐ ਤੇਰੇ ਨਾਲ ਵਿਆਹ ਕਰਾਉਣਾ ਥਾ ਮੇਰੀ ਸਿਰਫ ਮਜਬੂਰੀ ਸੀ ਮਜਬੂਰੀ ਮਜਬੂਰੀ ਤੂੰ ਮਜਬੂਰੀ ਤਾਂ ਤੁਸੀਂ ਆਪ ਖੜੀ ਕੀਤੀ ਸੀ ਨੂੰਲ ਜਦੋਂ ਮੈਂ ਪ੍ਰੈਗਨੈਂਟ ਹੋਊਗੀ ਤਾਂ ਤੁਸੀਂ ਬਦਨਾਮੀ ਦੇ ਡਰ ਨੂੰ ਵਿਆਹ ਕਰਵਾ ਲਿਆ ਮੇਰੇ ਨਾਲ ਬਦਨਾਮੀ ਹੋ ਬਦਨਾਮ ਤਾਂ ਜੱਟ ਹੋਇਆ ਨਹੀਂ ਹਜੇ ਤੱਕ ਤੇ ਨਾ ਕਦੇ ਹੋਊਗਾ ਕੋਈ ਉਹ ਤਾਂ ਤੇਰੀ ਮਾਂ ਤੇ ਸਾਡੇ ਪੈਰਾਂ 'ਚ ਡਿੱਗਦੀ ਇਹ ਤਾਂ ਮੈਨੂੰ ਮਜਬੂਰੀ ਕਰਨ ਹਾਂ ਕਰਨੀ ਪੈਗੀ ਉਹ ਨਹੀਂ ਮੈਂ ਤੇਰੇ ਅਰਕੀ ਨਾਲ ਕਿੱਥੇ ਵਿਆਹ ਕਰਵਾਉਂਦਾ ਸੀ ਬਸ ਇਹ ਤਾਂ ਮੇਰੀ ਗਲਤੀ ਰਹੇਗੀ ਮੈਂ ਤਾਂ ਤੁਹਾਨੂੰ ਪਿਆਰ ਕੀਤਾ ਸੀ ਨਾ ਪਰ ਜੇ ਮੈਨੂੰ ਪਤਾ ਹੁੰਦਾ ਸਵੇ ਗਲਤ ਕਦਮ ਕਦੇ ਨਾ ਚੱਕਦੀ ਉਹ ਜਾ ਹੁਣ ਤੁਰ ਜਾ ਤੈਨੂੰ ਰੋਕਦਾ ਕੌਣ ਹੈ ਤੇ ਨਾਲੇ ਕੀ ਪਤਾ ਕੀ ਦਾ ਖੂਨ ਚੱਕੀ ਫਿਰਦੀ ਆ ਤੂੰ ਮੂੰਹ ਲਾ ਕੇ ਬੋਲੇ ਜਾਂਦੇ ਹੋ ਜੇ ਤੁਸੀਂ ਗਲਤ ਸੀ ਤੇ ਦੋਤਲੇ ਮੇਰੀ ਪੀ ਮੈਂ ਵੀ ਗਲਤ ਮੈਂ ਤਾਂ ਤੁਹਾਡੇ ਤੋਂ ਵੀਰਾ ਕਦੇ ਵੀ ਕਿਸੇ ਵਾਂ ਲੱਕ ਚੱਕੀ ਨਹੀਂ ਵੇਖਿਆ ਹਾਂ ਮੈਂ ਤਾਂ ਗਲਤ ਸੀ ਤੇ ਨਾਲੇ ਤੂੰ ਮੈਥੋਂ ਕੀ ਲੈਣਾ ਜੇ ਤੈਨੂੰ ਆਹ ਲਾਦ ਭਾਰ ਲੱਗਦੀ ਹੈ ਨਾ ਤਾਂ ਜਾ ਕੇ ਅਬੋਰਸ਼ਨ ਕਰਾ ਦੇ ਘਰੋਂ ਹੀ ਸੂਰਤ ਅੱਗੇ ਬੋਲੋ ਜਾਨੇ ਤੁਸੀਂ ਮੈਂ ਕਿਉਂ ਕਰਾਂ ਇਹ ਬਾਤ ਤੁਹਾਨੂੰ ਤੁਹਾਡਾ ਬੱਚਾ ਚਾਹੀਦਾ ਨਹੀਂ ਲੋਕ ਤਾਂ ਬੱਚਿਆਂ ਦੇ ਖਾਤੇ ਨੇ ਮੰਤਾ ਮੰਗਦੇ ਆ ਤੇ ਤੁਸੀਂ ਕਹਿੰਦੇ ਬੱਚਾ ਘਿਰਾ ਦੇ ਮੰਤਾ ਮੰਗਦੇ ਆ ਉਹ ਮੈਨੂੰ ਕੋਈ ਨਹੀਂ ਹੈਗਾ ਪਾਪ ਪੰਡਾ ਜਾ ਜਾ ਕੇ ਕੰਮ ਕਰ ਲਾ ਮੈਂ ਬਿੰਦ ਝਟ ਆਰਾਮ ਕਰਨਾ ਕਿਵੇਂ ਕਰਦੀ ਆ ਪਖੰਡ ਸਾਲੀਂ ਫਰੋਣਾ ਆਉਂਦਾ ਇਹਨਾਂ ਨੂੰ ਜਿੰਨਾ ਮਰਜ਼ੀ ਰਵਾ ਲੋ ਪਈਆ ਇੱਥੇ ਮੌਜ ਨਾਲ ਵੀ ਕੰਮ ਕਰ ਲਾ ਉੱਥੇ ਮੇਰੀ ਮਾਂ ਕੱਢੀ ਲੱਗੀ ਪਈਆ ਕੰਮ ਕਰਨਾ ਮੰਮੀ ਜੀ ਮੰਮੀ ਜੀ ਕੀ ਗੱਲ ਆ ਹੋਰ ਆਰਾਮ ਵੀ ਕਰਨ ਦੇ ਦਿਆ ਕਰ ਮੈਨੂੰ ਮੰਮੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਹਾਂ ਬੋਲ ਮੰਮੀ ਤੁਸੀਂ ਉਹਨੂੰ ਮੋੜਨ ਨੂੰ ਸਮਝਾ ਦਿਓ ਉਹ ਮੈਨੂੰ ਬਹੁਤ ਗਲਤ ਬੋਲਦੇ ਆ ਨਾ ਕੀ ਕਹਿਤਾ ਮੇਰੇ ਪੁੱਤ ਨੇ ਜੇ ਕਿਹਾ ਵੀ ਹੋਣਾ ਨਾ ਤੂੰ ਜ਼ਰੂਰ ਕੋਈ ਗਲਤੀ ਕੀਤੀ ਹੋਣੀ ਆ ਤਾਂ ਹੀ ਕੁਝ ਕਿਹਾ ਹੋਣਾ ਮੇਰੇ ਪੁੱਤ ਦਾ ਦਿਮਾਗ ਨਹੀਂ ਖਰਾਬ ਜਿਹੜਾ ਉਹੀ ਤੈਨੂੰ ਬੋਲੀ ਜਾਵੇ ਨਹੀਂ ਮੰਮੀ ਮੈਂ ਤਾਂ ਇਹਨਾਂ ਨੂੰ ਕੁਝ ਗਲਤ ਵੀ ਨਹੀਂ ਬੋਲਿਆ ਤੇ ਨਾ ਹੀ ਕੋਈ ਗਲਤੀ ਕੀਤੀ ਆ ਉਹ ਤਾਂ ਇਹ ਵੀ ਨਹੀਂ ਦੇਖਦੇ ਵੀ ਮੇਰੀ ਹਾਲਤ ਕੀ ਆ ਬਸ ਕਦੇ ਨਾ ਕੁਝ ਨਾ ਕੁਝ ਬੋਲਦੇ ਰਹਿੰਦੇ ਆ ਨਾ ਤੂੰ ਕੀ ਬੁਝਾਰਤਾ ਜਿਵੇਂ ਪਾਈ ਜਾਨੀ ਆ ਮੈਨੂੰ ਕੀ ਕਹਿੰਦਾ ਮੇਰੇ ਪੁੱਤਰੇ ਦੱਸ ਮੰਮੀ ਜੀ ਤੁਹਾਨੂੰ ਵੀ ਪਤਾ ਵੀ ਜਦੋਂ ਮੈਂ ਵਿਆਹ ਤੋਂ ਪਹਿਲਾਂ ਪ੍ਰੈਗਨੈਂਟ ਹੋਈ ਸੀ ਨਾ ਤਾਂ ਸਾਰਿਆਂ ਦੇ ਸਹਿਮਤੀ ਨਾਲ ਇਹ ਰਿਸ਼ਤਾ ਹੋਇਆ ਸੀ ਪਰ ਹੁਣ ਇਹ ਮੋੜ ਮੈਨੂੰ ਕਹਿੰਦਾ ਵੀ ਪਤਾ ਨਹੀਂ ਇਹ ਕਿਹਦੀ ਗੰਦੀ ਲਾਦਾ ਨਾ ਸਹੀ ਕਹਿੰਦਾ ਮੇਰਾ ਪੁੱਤ ਨਾਲੇ ਮੈਂ ਕਿਹੜਾ ਅੰਤਰਜਾਮੀ ਆ ਜਿਹੜਾ ਮੈਨੂੰ ਪਤਾ ਕਿ ਮੇਰੇ ਪੁੱਤ ਦੀ ਹਲਾ ਦਾ ਕਿ ਕਿਹਦੀ ਆ ਪਰ ਮੰਮੀ ਇਹ ਗੱਲਾਂ ਤਾਂ ਤੁਸੀਂ ਉਦੋਂ ਸੋਚਨੀ ਸੀ ਹੁਣ ਤਾਂ ਤੁਸੀਂ ਮੈਨੂੰ ਵਾਹ ਕੇ ਇਸ ਘਰ ਚ ਲੈ ਆਏ ਹੋਣੇ ਗੱਲਾਂ ਕਰਨ ਦਾ ਕੀ ਮਤਲਬ ਆ ਐਡਾ ਵੀ ਪਾਗਲ ਨਹੀਂ ਮੇਰਾ ਪੁੱਤ ਜਿੱਡਾ ਸਮਝੀ ਬੈਠੀ ਆ ਨਾਲੇ ਮੈਂ ਤਾਂ ਖੁਦ ਫਸ ਗਈ ਤੇਰੇ ਨਾਲ ਆਪਣੇ ਪੁੱਤ ਦਾ ਵਿਆਹ ਕਰਵਾ ਕੇ ਕਿਉਂ ਮੰਮੀ ਨਾਲੇ ਕੀ ਨਹੀਂ ਕੀਤਾ ਮੈਂ ਤੁਹਾਡੇ ਲਈ ਸਾਰੇ ਕੰਮ ਮੈਂ ਹੀ ਕਰਦੀ ਆ ਸਾਨੂੰ ਆਸ ਤਾਂ ਕਿ ਕੋਈ ਕੰਮ ਨਹੀਂ ਕਰਨ ਦਿੱਤਾ ਤੇ ਇਸ ਹਾਲਤ ਚ ਵੀ ਮੈਂ ਆਪ ਹੀ ਸਾਰੇ ਕੰਮ ਕਰਦੀ ਆ ਨਾ ਤੇਰੇ ਕੰਮ ਨੂੰ ਕੀ ਚੱਟਣਾ ਤੂੰ ਸਾਨੂੰ سونے ਦੀਆਂ ਰੋਟੀਆਂ ਨਹੀਂ ਖਵਾਉਂਦੀ ਜਿਹੋ ਜਿਹੀਆਂ ਲੋਕਾਂ ਦੀਆਂ نوਹਾ ਕੰਮ ਕਰਦੀਆਂ ਉਹੋ ਜਿਹੇ ਤੂੰ ਕਰਦੀਆਂ ਤੂੰ ਕੀ ਜੱਗੋਂ ਵਾਰਾ ਕੰਮ ਕਰਦੀਆਂ ਸਾਡੇ ਵਾਸਤੇ ਆਈ ਵੱਡੀ ਅੱਖੇ ਮੈਂ ਸਾਰਾ ਕੰਮ ਕਰਦੀ ਆ ਮੰਮੀ ਮੰਨੇ ਸਾਰੇ ਇਕੋ ਜਿਹਾ ਕੰਮ ਕਰਦੇ ਆ ਪਰ ਮੇਰੇ ਵਾਂਗ ਕੋਈ ਜ਼ੁਲਮ ਨਹੀਂ ਸਹਿੰਦਾ ਨਾਲੇ ਇਸ ਹਾਲਤ ਚ ਤਨਾ ਲੋਕ ਇੰਨਾ ਖਿਆਲ ਰੱਖਦੇ ਆ ਤੇ ਮੈਂ ਇੱਥੇ ਜਲਮ ਤੇ ਜਲਮ ਸਹਾਰੀ ਆ ਨਾ ਮੇਰੀ ਗੱਲ ਸੁਣ ਲੈ ਇੱਕ ਆ ਬੂਥਾ ਅੱਡ ਕੇ ਨਾ ਮੈਨੂੰ ਦਿਖਾ ਇੱਥੇ ਇੱਥੇ ਜੇ ਰਹਿਣਾ ਨਾ ਇੱਥੇ ਉਹੀ ਕਰਨਾ ਪੈਣਾ ਜੋ ਅਸੀਂ ਚਾਹੁੰਦੇ ਆ ਜਿਸ ਦਿਨ ਸਾਡੇ ਵਿਰੁੱਧ ਚੱਲ ਪਈ ਨਾ ਤਰ ਬੋਰੀ ਵਸਤਰਾ ਚਕਾ ਦੂੰਗੀ ਤੇ ਪੇਕੀ ਜਾ ਕੇ ਸਾਹ ਲਈ ਲੱਗੇ ਸਾਹਮਣੇ ਤੈਨੂੰ ਲੱਗ ਪੈਂਦੀ ਤੜਕੇ ਆਥਣੇ ਕੀਰਨੇ ਪਾਉਣ ਜਿਵੇਂ ਕੋਈ ਮਰ ਗਿਆ ਹੁੰਦਾ ਮੰਮੀ ਕਾਹਦੀ ਬੰਦ ਜਾਣੇ ਤੁਸੀਂ ਮੈਂ ਤਾਂ ਜਦੋਂ ਜਾਣਾ ਸੀ ਉਦੋਂ ਨਹੀਂ ਗਈ ਹੈਗੀ ਇੱਥੋਂ ਹੁਣ ਮੈਂ ਕਿੱਥੇ ਜਾਣਾ ਨਾਲੇ ਕੁੜੀਆਂ ਦੇ ਤਾਂ ਦੋ ਘਰ ਹੁੰਦੇ ਨੇ ਵਿਆਹ ਤੋਂ ਪਹਿਲਾਂ ਪੇਕਾ ਕਰ ਤੇ ਵਿਆਹ ਤੋਂ ਬਾਅਦ ਸੋਹਰਾ ਕਰ ਮੇਰੀ ਗੱਲ ਸੁਣਨੀ ਸਾਰਿਆਂ ਦੇ ਦੋ ਹੀ ਹੁੰਦੇ ਨੇ ਤੂੰ ਕਿ ਇੱਥੇ ਬੱਕਰੀ ਆਈਆਂ ਨਾਲੇ ਆਪਣੇ ਪੇਕੇਆਂ ਨੂੰ ਫੋਨ ਕਰ ਦੇ ਆ ਤੇਰਾ ਕੋ ਹੀਲ ਅਸਿੱਲਾ ਕਰਨ ਤੇਰੇ ਜਿਨੇਪੇ ਵਾਸਤੇ ਇੱਕ ਫੁੱਟੀ ਕੌਡੀ ਵੀ ਹੈ ਨਹੀਂ ਸਾਡੇ ਕੋਲ ਲੱਗੀ ਸਮਝ ਪਰ ਮੰਮੀ ਹੁਣ ਤੂੰ ਇੱਥੇ ਰਹਿਣੀ ਆ ਤਾਂ ਫਿਰ ਹੱਕ ਤੁਹਾਡਾ ਬਣਦਾ ਜਿਵੇਂ ਆਪ ਦੀ ਪੇਕੇ ਘਰ ਰਹਿ ਜਾਂਦੀ ਤਾਂ ਉਹਨਾਂ ਦਾ ਹੱਕ ਬਣਦਾ ਸੀ ਦੇਖ ਮੈਨੂੰ ਸਿਆਣੀ ਬਿਆਣੀ ਨੂੰ ਨਾ ਬਹੁਤੀ ਅਕਲ ਨਸਖਾ ਜੇ ਇਸ ਘਰ ਵਿੱਚ ਰਹਿਣਾ ਨਾ ਉਹੀ ਕਰਨਾ ਪੈਣਾ ਜੋ ਅਸੀਂ ਚਾਹੁੰਦੇ ਆ ਤੇ ਇਸ ਘਰ ਦੇ ਜੋ ਉਸੂਲ ਐ ਗੱਜਕ ਦਫਾ ਹੱਕਮਕਮ ਕਰ ਇੱਥੇ ਲੱਗਿਆ ਮੇਰੇ ਸਹਰਾਣੇ ਬੈਠ ਕੇ ਕੀਰਨੇ ਪਾਣਾ ਕੋਈ ਗੱਲ ਨਹੀਂ ਮੰਮੀ ਜੀ ਮੈਂ ਕਰ ਦਿੰਦੀ ਆ ਮੇਰੇ ਨੂੰ ਹੁਣ ਪਰ ਮੈਨੂੰ ਥੋੜ ਤੋਂ ਇਹ ਵੀ ਨਹੀਂ ਸੀ ਨਹੀਂ ਜਾ ਪਰੇ ਵੀਰੇ ਨੂੰ ਕਰ ਚਾਹੇ ਮਾਂ ਨੂੰ ਕਰ ਚਾਹੇ ਪਿਓ ਨੂੰ ਕਰ ਮੇਰੇ ਸਹਰਾਣੇ ਲੱਗ ਪਈ ਆ ਕੇ ਬੁੱਕਣ ਖੈਰ ਸੁਖ ਨਹੀਂ ਮਨਾਉਂਦੀ ਮੇਰੇ ਪੁੱਤ ਦੀ ਸ਼ਿਕਾਇਤਾਂ ਲਾਉਣ ਲੱਗ ਪਈ ਓਕੇ ਆ ਕਰਦਾ ਆ ਕਰਦਾ ਆਪਦੇ ਲੱਛਣ ਕਿਵੇਂ ਸਹੀ ਨੇ ਵਿਆਹ ਤੋਂ ਪਹਿਲਾਂ ਖੇ ਖਾਂਦੀ ਰਹੀ ਕਿੱਥੇ ਸਾਡੇ ਕਰਮਾ ਚ ਇਹ ਮੜੀ ਪਈ ਸੀ ਨਖਸਮੇ ਪਤਾ ਨਹੀਂ ਇਹਦੇ ਤੋਂ ਕਦੋਂ ਖੇੜਾ ਛੁੱਟਣਾ ਕਦੋਂ ਨਹੀਂ ਬੇਬੇ ਕਰੀ ਸੀ ਉਹਦੇ ਨਾਲ ਗੱਲ ਕੀ ਕਹਿੰਦੀ ਬੇਪੁੱਤ ਕਰੀ ਸੀ ਮੈਂ ਕਿਹਾ ਜਾਂ ਤਾਂ ਇੱਥੋਂ ਆਪਣਾ ਡੰਡੀ ਡੋਰਾ ਚਾਕੇ ਤਿੱਤਰ ਹੋ ਜਾ ਜਾਂ ਫਿਰ ਆਪਣੇ ਪੇਕਿਆਂ ਤੋਂ ਪੈਸੇ ਮੰਗਵਾ ਸਾਡੇ ਪੱਲੇ ਢਿਲਣਾ ਨਹੀਂ ਹੈਗਾ ਤੇਰਾ ਜਨੇਪਾ ਯੂਨਪਾ ਕਰਾਉਣ ਨੂੰ ਕੋਈ ਕਾਨੂੰ ਬੇਬੇ ਉਹਨਾਂ ਕੋਲ ਮਲੰਗਾਂ ਕੋਲ ਕਿੱਥੇ ਆ ਪੈਸੇ ਹੋਰ ਪਤਾ ਪਾ ਲਵਾਂਗੇ ਪੈਸੇ ਨਾਲੇ ਆਪਾਂ ਨੂੰ ਕੀ ਪਤਾ ਬੇਦੀ ਕੁੱਖ ਚ ਕੁੜੀ ਆ ਕੇ ਮੁੰਡਾ ਜੇ ਕੁੜੀ ਜਾਂਪੇ ਸਾਡੇ ਤਾਂ ਪੈਸੇ ਬਰਬਾਦ ਹੋ ਜਾਣਗੇ ਗੱਲ ਤਾਂ ਤੇਰੀ ਠੀਕ ਆ ਬੇਬੇ ਹੋਰ ਨਹੀਂ ਕੁਝ ਬੋਲੀਏ ਬੇ ਪਤਾ ਬੋਲਣ ਤਾਂ ਗੱਠ ਦੀ ਜबान ਐ ਦੀ ਲੱਗੀ ਸੀ ਮੋਰੇ ਭੋਂਕਣ ਸਾਤ ਨਾ ਫਿਰ ਤੱਤੀਆਂ ਬੱਤੀਆਂ ਬਹਿ ਕੇ ਮੂਹ ਦੀ ਛੱਗ ਵਾਂਗੂ ਆਹੀ ਗੱਲਾਂ ਤੋਂ ਖੇ ਛੱਡਦੀ ਐ ਬੇਬੇ ਮੈਂ ਤੈਨੂੰ ਉਦੋਂ ਕਿਹਾ ਸੀ ਵੀ ਨਾ ਕਰ ਇਹਦੇ ਨਾਲ ਰਿਸ਼ਤਾ ਉਦੋਂ ਤੂੰ ਵੀ ਨਹੀਂ ਮੰਨੀ ਮਾੜਾ ਜਿਹੇ ਦੀ ਮਾਂ ਆਪਣੇ ਪੈਰੀਂ ਆਕੇ ਕੀ ਡਿੱਗ ਪਈ ਤੂੰ ਤਾਂ ਝਟ ਰਸਤੇ ਨੂੰ ਹਾਂ ਕਰਤੀ ਬੇਪੁੱਤ ਫਸਿਆ ਨੇ ਮਾਰ ਤਾ ਖਾਣੀ ਸੀ ਕਹਿੰਦੇ ਹੁੰਦੇ ਜਦੁਖਲੀ ਚ ਸਿਰ ਆ ਗਿਆ ਦੋ ਸੱਟਾ ਵੱਧ ਕੀ ਤੇ ਘੱਟ ਕੀ ਜਾਂਦੇ ਦੀ ਮਾਂ ਆਕੇ ਇੱਕ ਲੈਣੀ ਜਿਹੇ ਹੀ ਰੋਣੇ ਲੱਗ ਪਈ ਫੇ ਗੜਪਿਆ ਢੋਲ ਵਜਾਉਣਾ ਹੀ ਪੈਣਾ ਸੀ ਉਹ ਕਾਣੂ ਬੇਬੇ ਤੂੰ ਵੀ ਉਵੇਂ ਹੀ ਪੈਗਲ ਜਾਨੀ ਆ ਮਾੜਾ ਜਿਆ ਕੋਈ ਰੋਣ ਲੱਗ ਜੇ ਉਹਨੂੰ ੱੱੱਕੇ ਮਾਰ ਕੇ ਬਾਹਰ ਕੱਢ ਦੇ ਆਪਣਾ ਕੀ ਕਰ ਲੈਂਦੀ ਓ ਪੁੱਤ ਜੇ ੱੱੱਕੇ ਮਾਰ ਕੇ ਉਹਨੂੰ ਬਾਹਰ ਕੱਢਦੀ ਨਾ ਉਹ ਸਥਾਪਨ ਜਤਾਂ ਚ ਜਾਂਦੀ ਜੇ ਪੰਚਾਇਤ ਕਰ ਲੈਂਦੀ ਨਾ ਸਾਰੇ ਪਿੰਡੇ ਸਾਡੀ ਮਿੱਟੀ ਪਟ ਹੋ ਜਾਣੀ ਸੀ ਬੇਬੇ ਉਹ ਐ ਕਿਵੇਂ ਚਲੀ ਜਾਂਦੀ ਬੇਬੇ ਉਹਨਾਂ ਨੂੰ ਆਪਦੀ ਇੱਜ਼ਤ ਨਹੀਂ ਪਿਆਰੀ ਨਾਲੇ ਕੀ ਪਤਾ ਆ ਕੀ ਦਾ ਗੰਦ ਚੱਕੀ ਫਿਰਦੀ ਐ ਪੁੱਤ ਇਹ ਤਾਂ ਹੁਣ ਚੱਲਣਾ ਹੀ ਪੈਣਾ ਸਿਆਣੇ ਕਹਿੰਦੇ ਹੁੰਦੇ ਆ ਵੇ ਗਲ ਪਿਆ ਢੋਲ ਬਜਾਉਣਾ ਹੀ ਪੈਂਦਾ ਹੁੰਦਾ ਕੋਈ ਨਾ ਬੇਬੇ ਹੋ ਰਾਵ ਬਥੇਰੇ ਨੇ ਜੇ ਕੁੜੀ ਹੋ ਗਈ ਨਾ ਇਹ ਤੋਂ ਮੈਂ ਤਲਾਕ ਲੈ ਲੂੰ ਵਧੀਆ ਬੰਨਾ ਵੇ ਸਦਰਿਆ ਤਲਾਕ ਕਿਤੇ ਐਵੇਂ ਮਿਲ ਜਊ ਅਗਲੀ ਵਿਆਹ ਦਾ ਖਰਚਾ ਲੈ ਕੇ ਖੇੜਾ ਛੱਡੂ ਆ ਜਿਹੜਾ ਜੰਮਣਾ ਜਾਂ ਜੰਮਣੀ ਉਹਦਾ ਖਰਚਾ ਅਲੱਗ ਲਊਗੀ ਤੂੰ ਹੀ ਕਮਲੀਆਂ ਮਾਰੀ ਜਾਣਾ ਹਾ ਇਹ ਵੀ ਸਾਲਾ ਸਿਆਪਾ ਹੀ ਆ ਬੇਬੇ ਤੂੰ ਵੀ ਬਾਲੀ ਡਰਪੋਕ ਆ ਆ ਮਿੱਟੀ ਪਟੂ ਮਿੱਟੀ ਪਟੂ ਬਾਲੀ ਗੱਲ ਕਹਿ ਕੇ ਨੂ ਢੇਰੀ ਢਾ ਜਣੀ ਆ ਬੇ ਪੁੱਤ ਢੇਰੀ ਨਹੀਂ ਢਾਉਂਦੀ ਤੈਨੂੰ ਬਚਾਉਣੀ ਆ ਅਗਲੀ ਤਾਂ ਲੋਕਾਂ ਨੂੰ ਤਮਾਸ਼ਾ ਦਿਖਾ ਲਣ ਲਈ ਤੇ ਹੋਰ ਬੈਠੀ ਐ ਓ ਬੇਬੇ ਕੀ ਤੇਨੀ ਤਮਾਸ਼ਾ ਦਿਖਾਉਂਦੀ ਨਾਲੇ ਕਰ ਕੀ ਲੈਣਗੇ ਆਪਣਾ ਉਹ ਜੇ ਪੰਚਾਇਤ ਜਾਣਗੇ ਤਾਂ ਆਪਾਂ ਵੀ ਕਹਿ ਦਾਂਗੇ ਆਪਣਾ ਹੀ ਕਰ ਲਣਗੇ ਐਵੇਂ ਡਰੀ ਜਾਨੀ ਆ ਤੂੰ ਤਾਂ ਇੰਨਾ ਸੌਖਾ ਨਹੀਂ ਹੈਗਾ ਤੈਨੂੰ ਮੈਂ ਕਿਹਾ ਨਾ ਬੇਅਗਲੇ ਕੁੜੀਆਂ ਦੀ ਸੁਣਦੇ ਆ ਮਿੱਟੀ ਪੱਟ ਹੋ ਜਾਊਗੀ ਸਾਡੀ ਜਲੂਸ ਨਿਕਲੋ ਲੱਗ ਉਹ ਕੁਝ ਨਹੀਂ ਨਿਕਲਦਾ ਕੋਈ ਨਹੀਂ ਹੁਣ ਮੈਂ ਦੇਖਣਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ ਉਹ ਚਲ ਕੋਈ ਨਹੀਂ ਫੇਰ ਨਾ ਐਨੀ ਸੋਚਿਆ ਕਰ ਰਹਿਣਾ ਜਾ ਆਰਾਮ ਕਰ ਲੈ ਬੰਦ ਚੜ ਧੁੱਪੇ ਫਿਰਿਆ ਰਹਿਣਾ ਚਲ ਚੰਗਾ ਤੂੰ ਵੀ ਕਰ ਲੈ ਰਹਾ ਕੋਈ ਗੱਲ ਨਹੀਂ। ਇਹ ਤਾਂ ਖੜਾ ਤਾਂ ਛਡਾਉਣਾ ਪੈਣਾ। ਛਡਾਉਂਗੀ ਵੀ ਐਦਾਂ ਦਾ ਖੜਾ ਨਾ। ਹੂੰ ਮੋੜ ਕੇ ਇਸ ਘਰ ਵੱਲ ਮੂੰਹ ਬਿਨਾ ਕਰੂੰਗੀ। ਕੋਈ ਗੱਲ ਨਹੀਂ। ਦੇਖਦੇ ਆਂ ਕੀ ਕਰਨਾ ਕੀ ਨਹੀਂ। ਪੈਨਾ ਮੇਰਾ ਪੁੱਤ ਦੁਖੀ ਘਰ ਛੱਡਿਆ। ਕੀ ਕਰਾਂ? ਗਲਤੀ ਵੀ ਪੁੱਤ ਦੀ ਐ। ਦੇਖ ਭਾਈ ਮੈਂ ਤਾਂ ਤੁਹਾਡੀ ਕੁੜੀ ਨੂੰ ਕਹਿਤਾ ਸੀ ਪਤਾ ਨਹੀਂ ਹੁਣ ਉਹਨੇ ਤੁਹਾਨੂੰ ਦੱਸਿਆ ਜਾਂ ਨਹੀਂ ਦੱਸਿਆ। ਇਹ ਨਹੀਂ ਮੈਨੂੰ ਪਤਾ। ਮਾਸੀ ਜੀ ਜੋਨੇ ਮੈਨੂੰ ਦੱਸਿਆ ਫੇਰੀ ਆਇਆ ਮੈਂ ਤੁਹਾਨੂੰ ਵੀ ਪਤਾ ਹੈ ਮੇਰੇ ਘਰ ਵਾਲੀ ਦਾ ਵੀ ਵੱਡਾ ਪ੍ਰਸ਼ਨ ਹੋਇਆ ਬਈ ਮੈਂ ਹੁਣ ਕੀ ਕਰਾਂ ਜੇ ਤੇਰੀ ਘਰ ਵਾਲੀ ਦਾ ਵੱਡਾ ਪ੍ਰਸ਼ਨ ਹੋਇਆ ਇਹ ਤੁਹਾਡੇ ਘਰ ਦਾ ਮਾਮਲਾ ਹੈ ਆਪੇ ਸਲ ਜਾਓ ਤੁਹਾਨੂੰ ਵੀ ਪਤਾ ਮਾਸੀ ਜੀ ਮੇਰਾ ਖਰਚਾ ਵਾਲਾ ਹੋ ਗਿਆ ਮੈਂ ਤਾਂ ਇਹ ਕਹਿੰਦਾ ਸੀ ਆਪਾਂ ਰਲ ਮਿਲ ਕੇ ਕਰ ਲੈਣੀ ਹੈ ਦੇਖ ਬਈ ਜੇ ਸਾਡੇ ਕੋਲ ਹੁੰਦੇ ਅਸੀਂ ਲਾ ਦਿੰਦੇ ਤੁਹਾਡੀ ਕੁੜੀ ਤਾਂ ਨਿਤ ਨਵੇਂ ਖਰਚੇ ਕਰਾਉਂਦੀ ਆ ਸਾਡੇ ਤਾਂ ਨਹੀਂ ਇੰਨੇ ਖਰਚੇ ਚੱਕ ਹੁੰਦੇ ਉਹਦੇ ਹਾਂ ਇੱਕ ਵਾਰੀ ਸੁਣਨਾ ਚਾਹੀਏ 10 ਵਾਰੀ ਸੁਣ ਲੈ ਪਰ ਮਾਸੀ ਜੀ ਇਹ ਜੇ ਟਾਈਮ ਤਾਂ ਬੰਦਾ ਫੜ ਫੜ ਕੇ ਵੀ ਕਰ ਲੈਂਦਾ ਹੈਗਾ ਪੋਤਾ ਹੋਵੇ ਜਾਂ ਪੋਤੀ ਬੱਚਣੀ ਤਾਂ ਸੋਡੀ ਐ ਦੇਖ ਭਾਈ ਮੈਨੂੰ ਘਮਾ ਫਰਾ ਕੇ ਗੱਲ ਨਹੀਂ ਕਰਨੀ ਆਉਂਦੀ ਜਿਵੇਂ ਜਨੇਪੇ ਤੇ ਪੈਸੇ ਲਾਤੇ ਨਾ ਆ ਤੁਹਾਡਾ ਜਿਹੜਾ ਦੇਣ ਲੈਣਾ ਮੈਂ ਠੋਕ ਵਜਾ ਕੇ ਲਵੂੰਗੀ ਹਾਂ ਵਿਆਹ ਵੇਲੇ ਤਾਂ ਤੁਸੀਂ ਕਹਿੰਦੇ ਸੀ ਵੀ ਅਸੀਂ ਕੁਝ ਨਹੀਂ ਲੈਣਾ ਚਾਹੇ ਚਾਰ ਕੱਪੜੇ ਆ ਜੇ ਤੋਰ ਦਿਓ ਹੁਣ ਕੀ ਹੋ ਗਿਆ ਫਿਰ ਉਹੀ ਟਾਈਮ ਨੂੰ ਤਾਂ ਅਸੀਂ ਪਛਤਾਉਨੇ ਆ ਰੋਨੇ ਆ ਜੇ ਆ ਮਜਬੂਰੀ ਨਾ ਗਲ ਪੈਂਦੀ ਤੱਕਾ ਨੂੰ ਅਸੀਂ ਆਹ ਗਲ ਪਾਉਂਦੇ ਆਪਣੇ ਫਾਹਾ ਮਜਬੂਰੀਆਂ ਤਾਂ ਮਾਸੀ ਜੀ ਵੱਡੇ ਵੱਡੇ ਲੋਕਾਂ ਨੂੰ ਕਰਾ ਦਿੰਦੀ ਐ ਨਹਾਰਨ ਨੂੰ ਕਿਹੜਾ ਸੀ ਯੰਗ ਲੜੀ ਆ ਤੇਰੀ ਮਾਂ ਆ ਗਈ ਸਾਡੇ ਪੈਰ ਫੜ ਲੈ ਸਾਨੂੰ ਹਾਂ ਕਰਨੀ ਪਈ ਕੋਈ ਨਾ ਮਾਸੀ ਜੀ ਸਾਨੂੰ ਵੀ ਪਤਾ ਨਹੀਂ ਸੀ ਵੀ ਸਾਡੀ ਕੁੜੀ ਆਹ ਚੰਦ ਚਾੜੀ ਬੈਠੀ ਐ ਹੁਣ ਦੋਸ਼ ਕੀ ਦੇਈਏ ਇਹ ਤਾਂ ਭਾਈ ਤੂੰ ਪਹਿਲਾਂ ਸੋਚਣਾ ਸੀ ਪਹਿਲਾਂ ਤਾਂ ਆਵਾਰਾ ਕਰਦੀ ਕਰਦੀਆਂ ਉਹਨਾਂ ਨੂੰ ਖੁੱਲਾ ਛੱਡ ਦਿੰਦੇ ਆ ਫਿਰ ਤੁਸੀਂ ਬਗਾਨੇ ਮੁੰਡਿਆਂ 'ਚ ਕਸੂਰ ਕੱਢਦੇ ਫਿਰਦੇ ਹੋ ਸੱਥਾ ਪੰਚਾਇਤਾਂ ਦੇ ਡਰਾਵੇ ਦਿੰਦੇ ਹੋ ਮੇਰੀ ਗੱਲ ਸੁਣ ਲਾ ਭਾਈ ਇੱਕ ਵਾਰੀ ਕਹਾਲਾ ਚਾਹੇ ਮੇਰੇ ਤੋਂ 10 ਵਾਰੀ ਕਹਾਲਾ ਮੇਰੀ ਰੂਹ ਨਹੀਂ ਕਰਦੀ ਉਹਨੂੰ ਇੱਥੇ ਰੱਖਣ ਲਈ ਕਸੂਰ ਇੱਕ ਦਾ ਨਹੀਂ ਹੁੰਦਾ ਮਾਸੀ ਜੀ ਦੋਵਾਂ ਦਾ ਹੁੰਦਾ ਹੈ ਕਸੂਰ ਤਾਂ ਦੋਨਾਂ ਦਾ ਹੁੰਦਾ ਸਹਿਮਤੀ ਕਰਕੇ ਇੱਥੇ ਤੱਕ ਨਾ ਬਤਾਈ ਆ ਥੋੜੀ ਕੁੜੀ ਸਹਿਮਤ ਸੀ ਅਜੇ ਆਹ ਕੁਖੋ ਨਾ ਹੁੰਦੀ ਮੈਂ ਤਾਂ ਕਦੀ ਰਿਸ਼ਤਾ ਹੀ ਨਹੀਂ ਸੀ ਲੈਣਾ ਮਾਰਦੀ ਕੁੱਤਨੀਓਂ ਭਗਾ ਕੇ ਬਾਹਰ ਬਿ ਦਫਾ ਹੋ ਜਿੱਥੇ ਦੀ ਹੈ ਗਈਆਂ ਚਲੋ ਮਾਸੀ ਜੀ ਇਸ ਗੱਲ ਤੇ ਮਿੱਟੀ ਪਾਓ ਹੁਣ ਤੁਸੀਂ ਦੱਸੋ ਵੀ ਕੀ ਮੰਗਦੀ ਹਾਂ ਨਾ ਦੇਖ ਟੋਨੀ ਮੰਗਣ ਨੂੰ ਮੈਂ ਕਿਹੜਾ ਇੱਥੇ ਸੋਨੇ ਦੀਆਂ ਮੋਹਰਾ ਮੰਗ ਲਈਆਂ ਦੋ ਚਾਰ ਟੁੰਮਾ ਤੇ ਥੋੜਾ ਜਿਹਾ ਕੈਸ਼ੇ ਮੰਗਿਆ ਦੋ ਚਾਰ ਟੁੰਮਾ ਮਾਸੀ ਤੇ ਨਾ ਕੈਸ਼ ਕਰ ਲਈ ਦੀ ਨਾ ਦੋ ਜਾਰ ਟੁੰਮਾ ਤੇ ਸਾਹ ਚੜਾ ਰਿਆ ਕਾਕਾ ਮੇਰੀ ਗੱਲ ਸੁਣ ਅੱਜ ਜਦ ਤੇਰੇ ਜਵਾਕ ਹੋਇਆ ਤੇਰੀ ਸੱਸ ਨਹੀਂ ਸੀ ਘਾਣੇ ਗੱਟੇ ਲਿਆਈ ਤੇਰੀ ਮਾਂ ਵਾਸਤੇ ਇਹੀ ਵਸ ਮੇਰੇ ਵਾਸਤੇ ਚਾਹੀਦਾ ਨਾ ਮੈਨੂੰ ਵੀ ਤਾਂ ਮਾੜਾ ਮੋਟਾ ਟਮ ਛਲਾ ਚਾਹੀਦਾ ਹੀ ਐ ਟੂੰ ਤਾਂ ਮਾਸੀ ਜੀ ਇੱਕ ਅੱਧੀ ਹੁੰਦੀ ਐ ਤੇ ਇੰਨੇ ਟੂਮਾ ਤੁਸੀਂ ਕੀ ਕਰਨੀ ਐ ਨਾ ਮੈਂ ਕਿ ਟੂਮਾ ਸਿਰਚ ਮਾਰਨੀ ਆ ਥੋਡੀ ਭੈਣ ਦੇ ਕੰਮ ਆਉਣੀਆਂ ਤੇ ਫੇਰ ਮਾਸੀ ਜੀ ਇੰਨਾ ਕੈਸ਼ ਕੀ ਕਰਨਾ ਕੈਸ਼ ਮੇਰੇ ਮੁੰਡੇ ਦੇ ਬੁਲੇਟ ਵਾਸਤੇ ਪੂਰਾ 2 ਤੋਂ 2.5 ਲੱਖ ਰੁਪਈਆ ਜੇ ਲਿਆਉਂਗੇ ਮੁੰਡੇ ਦੀ ਪੰਜੀਰੀ ਤੇ ਤਾਂ ਠੀਕ ਐ ਨਹੀਂ ਲੈ ਜਾਓ ਆਪਣੀ ਤੀ ਨੂੰ ਕੋਈ ਨਾ ਮਾਸੀ ਜੀ ਜੇ ਮੇਰੇ ਤੋਂ ਹੋ ਸਕਿਆ ਤਾਂ ਮੈਂ ਜ਼ਰੂਰ ਕਰੂੰਗਾ ਜੇ ਧੀ ਵਸੋਣੀ ਹੋਈ ਨਾ ਪੰਜੀਰੀ ਤੇ ਸਭ ਕੁਝ ਲੈ ਆਇਓ ਨਹੀਂ ਸਾਸਰੀ ਘਰ ਐ ਚਲੋ ਠੀਕ ਨਾ ਮਾਸੀ ਜੀ ਮੈਂ ਚਾਉਂਦਾ ਕਥੇ ਨੰਗਾ ਮਲੰਗਾ ਨਾ ਆਪਾਂ ਪੈ ਗਿਆ ਸਾਡਾ ਵੀਰੇ ਆ ਤੁਸੀਂ ਕੀ ਕਹੀ ਜਾਂਦੇ ਹੋ ਮੰਮੀ ਨੇ ਸੱਚੀ ਇੰਨਾ ਕੁਝ ਮੰਗ ਲਿਆ ਕਿਉਂ ਪੈਣੀ ਤੈਨੂੰ ਯਕੀਨ ਨਹੀਂ ਮੇਰੇ ਤੇ ਜੇ ਨਹੀਂ ਯਕੀਨ ਤਾਂ ਪੁੱਛ ਲੈ ਜਾ ਕੇ ਉਹਨਾਂ ਨੂੰ ਨਹੀਂ ਨਹੀਂ ਵੀਰੇ ਯਕੀਨ ਦੀ ਗੱਲ ਨਹੀਂ ਹੈਗੀ ਤੇ ਨਾਲੇ ਪੁੱਛਾਂ ਵੀ ਕਿਨੂੰ ਅਨਮੋਲ ਤਾਂ ਤੁਹਾਡੇ ਆਉਣ ਦੀ ਗੱਲ ਸੁਣ ਕੇ ਸ਼ਹਿਰ ਚਲਾ ਗਿਆ ਤੇ ਮੰਮੀ ਚਾਚੀ ਕੋਲ ਚਲੀ ਗਈ ਹੁਣ ਤੂੰ ਦੱਸ ਪੈਣੀ ਕੀ ਕਰਨਾ ਹੈ ਮੈਂ ਕੀ ਦੱਸਾਂ ਵੀਰੇ ਮੈਂ ਤਾਂ ਐਡੀ ਵੱਡੀ ਗਲਤੀ ਕਰਕੇ ਨਾ ਹੁਣ ਆ ਕੋ ਸੌਲੀ ਮਜਬੂਰ ਕਰਤਾ ਕੋਈ ਨਾ ਪੈਣੀ ਚੁੱਪ ਕਰ ਜਾ ਤੂੰ ਰੋਣਾ ਪੈਣੀ ਜਦੋਂ ਤੂੰ ਨਿੱਕੀ ਹੁੰਦੀ ਸੀ ਉਦੋਂ ਵੀ ਬਥੇਰੀਆਂ ਗਲਤੀਆਂ ਕਰਦੀ ਸੀ ਉਦੋਂ ਕਿਹੜਾ ਤੈਨੂੰ ਮੈਂ ਮਾਫ ਨਹੀਂ ਕਰਦਾ ਸੀ ਵੀਰੇ ਉਦੋਂ ਦੀ ਗਲਤੀ ਤੇ ਹੁਣ ਦੀ ਗਲਤੀ 'ਚ ਬਹੁਤ ਫਰਕ ਆ ਉਦੋਂ ਮੈਂ ਵੀ ਛੋਟੀ ਸੀ ਤੇ ਗਲਤੀ ਵੀ ਛੋਟੀ ਹੁੰਦੀ ਸੀ ਹੁਣ ਮੈਂ ਵੱਡੀ ਹੋ ਗਈ ਤੇ ਮੇਤੋਂ ਗਲਤੀ ਬਹੁਤ ਵੱਡੀ ਹੋਗੀ ਫੇਰ ਕੀ ਹੋਇਆ ਭੈਣੇ ਇਹ ਵੀ ਕਿਸੇ ਕਿਸੇ ਭਰਾ ਦਾ ਜਿਗਰਾ ਹੁੰਦਾ ਹੈ ਜੋ ਆਪਦੀ ਭੈਣ ਦੀ ਗਲਤੀ ਨੂੰ ਮਾਫ ਕਰ ਦੇ ਤੂੰ ਤਾਂ ਮਾਫ ਕਰ ਦੇਂਗਾ ਵੀਰੇ ਪਰ ਮੈਂ ਰੱਬ ਨੂੰ ਕੀ ਮੂੰਹ ਦਿਖਾਉਂਗੀ ਵੀ ਮੈਂ ਆਪਦੇ ਭਰਾ ਨੂੰ ਕਰਜ਼ੇ ਚ ਡੋਬਣ ਲੱਗੀ ਆ ਨਾ ਮੇਰੀ ਭੈਣ ਰੋਣਾ ਹੋਰ ਕੋਈ ਚਾਰਾ ਵੀ ਹੈ ਨਹੀਂ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪੈਣਾ ਵੀਰੇ ਮੈਂ ਤੇ ਰਹਿ ਦੇਣਾ ਕਿਵੇਂ ਮੋੜੂੰਗੀ ਚਿੰਨਣਾ ਮੇਰੇ ਆ ਸਾਥ ਚੱਲਦੇ ਨੇ ਨਾ ਮੇਰਾ ਹਰ ਸਾ ਤੇਰੇ ਤੋਂ ਗੁਰਬਾਣਾ ਵੀਰੇ ਹੈ ਕਮਲੀ ਨਾ ਹੋਵੇ ਤਾਂ ਆਏ ਸੋ ਵੀ ਕਹਿੰਦੇ ਹੁੰਦੇ ਆ ਨਾਲੇ ਆਪਾਂ ਇੰਨੇ ਗਾਇ ਗੁਜ਼ਰੇ ਵੀ ਹੈ ਨਹੀਂ ਵੀਰੇ ਚਾਹੇ ਆਪਾਂ ਲੱਖ ਮੀਰ ਪਰ ਜਦੋਂ ਕੁੜੇ ਨੂੰ ਨਾ ਲਾਲਚੀ ਸਾਰੇ ਮਿਲ ਜਾਣ ਤਾਂ ਭਰਾ ਲੱਖ ਤੋਂ ਕੱਖ ਹੋ ਜਾਂਦੇ ਆ ਕੋਈ ਨਾ ਭੈਣੇ ਨੀਤਾਂ ਨੂੰ ਮੁਰਾਦਾ ਹੁੰਦੀਆਂ ਜੇ ਨੀਤ ਸਿੱਧੀ ਹੋਵੇ ਨਾ ਤਾਂ ਰੱਬ ਹੋਰ ਦੇ ਦਿੰਦਾ ਤੇਰਾ ਵੀ ਪਰਿਵਾਰ ਆ ਵੀਰੇ ਤੂੰ ਵੀ ਆਪ ਦਾ ਜਵਾਬ ਬਲਣਾ ਹੁਣ ਮੈਂ ਤੈਨੂੰ ਕੀ ਆਖਾਂ ਤੂੰ ਪਹਿਲੇ ਬੇਚਿਤ ਕਹੋ ਕੇ ਕਹਿ ਪਰ ਮੈਂ ਤਾਂ ਫੈਸਲਾ ਕਰ ਲਿਆ ਵੀ ਇਹਨਾਂ ਦਾ ਮੱਥਾ ਡਮਾਂਗੇ ਉਹ ਤਾਂ ਮੰਮੀ ਹੁਣੀ ਕਹਿੰਦੇ ਸੀ ਵੀ ਜੇ ਮੁੰਡਾ ਹੋਇਆ ਤਾਂ ਜਾਪੇ ਦਾ ਸਾਰਾ ਖਰਚਾ ਅਸੀਂ ਕਰਾਂਗੇ ਪਰ ਹੁਣ ਤੈਨਾਂ ਨੇ 1 ਰੁਪਿਆ ਵੀ ਨਹੀਂ ਲਾਇਆ ਚੱਲ ਛੱਡ ਫੇਰ ਕੀ ਹੋਇਆ ਤੂੰ ਸਾਡੀ ਕੁਛ ਲੱਗਦੀ ਨਹੀਂ ਤੇਰੀ ਭਾਬੀ ਬਹੁਤ ਚੰਗੀ ਐ ਜਦੋਂ ਉਹ ਨੂੰ ਆ ਕੁਝ ਪਤਾ ਲੱਗਿਆ ਨਾ ਉਹਨੇ ਮੈਨੂੰ ਉਦੀ ਭੇਜਤਾ ਜਿਹੜੇ ਕੋਲੇ ਵੀਰੇ ਭਾਬੀਆਂ ਤਾਂ ਮਾਵਾ ਵਰਗੀਆਂ ਹੁੰਦੀਆਂ ਨੇ ਤੇ ਕਰਮ ਵਾਲੀ ਹੁੰਦੀ ਓ ਕੁੜੀ ਜਿਹਨੂੰ ਇੰਨਾ ਪਿਆਰ ਕਰਨ ਵਾਲੀ ਭਾਬੀ ਮਿਲਦੀ ਆ ਚੱਲ ਭੈਣੇ ਹੁਣ ਤੂੰ ਟੈਨਸ਼ਨ ਨਾ ਲਈ ਠੀਕ ਐ ਤੇ ਮੈਂ ਚੱਲਦਾ ਜਾ ਕੇ ਪੈਸੇ ਮੈਂ ਇੰਤਜ਼ਾਮ ਕਰਦਾ ਇਹ ਮਾਸੀ ਆ ਗਈ ਤਾਂ ਕਹੂਗੀ ਪਤਾ ਨਹੀਂ ਕੀ ਚੱਲਾਂ ਕਰਦਾ ਪਰ ਤੂੰ ਰੋਟੀ ਤਾਂ ਖਾ ਜਾ ਵੀਰੇ ਮੈਂ ਹੁਣੀ ਬਣਾ ਦਿੰਨੀ ਆ ਨਹੀਂ ਨਹੀਂ ਭੈਣੇ ਮੈਂ ਚੱਲਦਾ ਤੂੰ ਨਾਲੇ ਆਦਾ ਧਿਆਨ ਰੱਖਿਆ ਕਰ ਠੀਕ ਐ ਵੀਰੇ ਚਲ ਗਿਰ ਤੂੰ ਵੀ ਧਿਆਨ ਨਾਲ ਜਾਈ ਨਾਲ ਭਾਬੀ ਦਾ ਖਿਆਲ ਰੱਖੀ ਚਲ ਠੀਕ ਹੈ ਭੈਣੀ ਮੈਂ ਜਾ ਕੇ ਕਰਦਾ ਪੈਸਾ ਲੈਣਦੀ ਆ ਚਲ ਅਬ ਇਹ ਜੋਪਰਾ ਕਹਿਜੀ ਭਾਬੀ ਸਭ ਨੂੰ ਦੇ ਨਹੀਂ ਅੱਜ ਕੱਲ ਕੋਣ ਕਿਸੇ ਨੂੰ ਪੁੱਛਦਾ ਭਾਬੀਆਂ ਦੇ ਆਉਣ ਨਾਲ ਨਾ ਪਰਾਉ ਵੀ ਬਦਲ ਜਾਂਦੇ ਆ ਪਰ ਰੱਬ ਨੇ ਸੋਹਰੇ ਵੱਲੋਂ ਤਾਂ ਨਹੀਂ ਪਰ ਪੇਕੇ ਵੱਲੋਂ ਮੇਰੀ ਕਿਸਮਤ ਬਹੁਤ ਵਧੀਆ ਲਿਖੀ ਆ ਮੈਨੂੰ ਆਹੀ ਉਮੀਦ ਸੀ ਤੇਰੇ ਨੰਗ ਪੇਕਿਆਂ ਤੋਂ ਕਿੱਥੇ ਮੈਂ ਆਪਣਾ ਮੁੰਡਾ ਤੇਰੇ ਨਾਲ ਵਿਆਹ ਲਿਆ ਕੁਛ ਨਹੀਂ ਦਿੱਤਾ ਕੰਜਰਾਂ ਨੇ ਬਿਸ਼ਰਮ ਕਿਸੇ ਥਾਂ ਦੇ ਇੱਥੇ ਮੇਰੇ ਘਰ ਵਿੱਚ ਤੂੰ ਧਰੀ ਪਈ ਸੀ ਮੰਮੀ ਹੁਣ ਵੀ ਰਿਉਣੀ ਇੰਤਜ਼ਾਮ ਕਰੀ ਤੇ ਜਾਂਦੇ ਇੱਕੋ ਲੱਖ ਤੋਂ ਹੁਣ ਕੀ ਕਰਦੇ ਨਾ ਉਹ ਨਾ ਪਿਛਲੇ 10 ਦਿਨਾਂ ਤੋਂ ਤੇਰਾ ਵੀਰਾ ਇੱਥੋਂ ਗਿਆ ਹੋਇਆ 10 ਦਿਨਾਂ ਅੱਜ ਤੋਂ ਤੱਕ ਪ੍ਰਬੰਧ ਹੋਇਆ ਨਾ ਹੁਣ ਕੀ ਇੱਕ ਦਿਨ ਵਿੱਚੋਂ ਪ੍ਰਬੰਧ ਕਰ ਲੂਗਾ ਨਾਲੇ ਉਹਨੂੰ ਨੰਗ ਮੰਲੰਗ ਨੂੰ ਕੌਣ ਦੇਊਗਾ ਆਧਾਰ ਪੈਸੇ ਮੰਮੀ ਇਹ ਤਾਂ ਤੁਹਾਨੂੰ ਵੀ ਪਤਾ ਨਾ ਵੀ ਪੈਸੇ ਕਿਹੜੇ ਧਰੱਖਤਾਂ ਲੱਗਦੇ ਆ ਵੀ ਜਿਹੜਾ ਜਦੋਂ ਜੀ ਕੀਤਾ ਵੀਰਾ ਤੋੜ ਲਿਆਊਗਾ ਹਾਲੇ ਹੁਣ ਤਾਂ ਭਾਬੀ ਦਾ ਆਪਰੇਸ਼ਨ ਹੋਇਆ ਕਿੰਨਾ ਖਰਚਾ ਹੋਇਆ ਵੀਰੇ ਦਾ ਉੱਥੇ ਤਾਂ ਹੀ ਤਾਂ ਮੈਂ ਕਹਿੰਨੀ ਆ ਵੀ ਤੇਰੀ ਪਰਝਾਈ ਦਾ ਆਪਰੇਸ਼ਨ ਹੋਇਆ ਉਸ ਤਾਂ ਸਿਰੇ ਦਾ ਕਰਜ਼ਾਈ ਆ ਪਹਿਲੇ ਨੰਗ ਮੰਲੰਗਾ ਉਹਨੇ ਕਿੱਥੋਂ ਸਾਨੂੰ ਦੇ ਦੇਣੇ ਆ ਪੈਸੇ ਮੰਮੀ ਸਾਰੇ ਦੁਨੀਆਈ ਕਰਜ਼ਾਈ ਆ ਮੇਰਾ ਭਰਾ ਕੱਲਾ ਹੀ ਕਰਜਾਈ ਨਹੀਂ ਹੈਗਾ ਨਾਲੇ ਲੋਡ ਪੈਂਦੇ ਨਾ ਸਭਨੇ ਕਰਜ਼ਦਾਰ ਬਨਣਾ ਪੈਂਦਾ ਮੇਰੀ ਗੱਲ ਸੁਣਨੀ ਸਾਰੀ ਦੁਨੀਆ ਕਰਜਾਈ ਆ ਪਰ ਤੇਰੇ ਭਾਈ ਜਿੰਨੇ ਕਰਜਾਈ ਨਹੀਂ ਹੈਗੀ ਸਾਰੇ ਪੇਕੇ ਨਾ ਆਪਣੀਆਂ ਧੀਆਂ ਦਾ ਪਹਿਲਾਂ ਸੋਚਦੇ ਆ ਪਰ ਤੇਰੇ ਪੇਕੇ ਨੇ ਕੀ ਸੋਚਿਆ ਤੇਰੀ ਮਾਂ ਤਾਂ ਆ ਕੇ ਮੇਰੇ ਪੈਰੀਂ ਡੈਗ ਪਈ ਤੇ ਮੈਨੂੰ ਤੇਰਾ ਰਿਸ਼ਤਾ ਲੈਣਾ ਪਿਆ ਉਹ ਵੀ ਆਪਣੇ ਮੁੰਡੇ ਕਰਕੇ ਨਹੀਂ ਮੈਂ ਤੇਰਾ ਰਿਸ਼ਤਾ ਕਦੇ ਨਾ ਲੈਂਦੀ ਮੰਮੀ ਜੀ ਤਾੜੀ ਕਦੇ ਘਤ ਨਾਲ ਨਹੀਂ ਵੱਜਦੀ ਮੈਂ ਕੱਲੀ ਗਲਤ ਥੋੜੀ ਸੀ ਥੋੜੇ ਮੁੰਡੇ ਦੀ ਵੀ ਬਰਾਬਰ ਗਲਤੀ ਸੀ ਖੈਰ ਹੁਣ ਤਾਂ ਤੁਸੀਂ ਕੁਝ ਮਰਜ਼ੀ ਕਹੀ ਜਾਓ ਫੜਾਉਰੇ ਜੁਆ ਜੋ ਆਪਣਾ ਸਾਡਾ ਫੜਾ ਜੁਆ ਮੇਰੀ ਗੱਲ ਸਬ ਜबान ਕੇ ਮੈ ਲੜਾਉਣੀ ਹੈ ਤੂੰ ਹੈ ਮम्मी ਚੜ ਲੜਾਉਣੀ ਹੈ ਜबान ਮੇਰੇ ਨਾਲ ਮम्मी ਚੜ ਮम्मी ਚੜ ਦੋ ਦਿਲਤਾ ਕਰਦਾ ਤੇਰੇ ਹੁਣੇ ਜਾਨੋ ਮੁਕਾਦਮਾ ਤੈਨੂੰ ਕੱਢਾਂ ਇੱਥੋਂ ਬਾਹਰ ਚਲ ਵਾ ਚਲ ਮੇਰੇ ਮੇਰੇ ਨਾਲ ਜਮਨੂ ਤੂੰ ਮਾਫੀ ਦੇ ਕੀ ਕਰਨ ਲੱਗਿਓ ਤੁਸੀਂ ਕਿਹੜੇ ਕਸੂਰ ਦੀ ਸਰਦਾਂ ਲੱਗਿਓ ਇਹਨੂੰ ਕਸੂਰ ਪੁੱਛਦਾ ਕਿਹੜਾ ਕਿਹੜਾ ਕਸੂਰ ਦੱਸੀਏ ਇੱਕ ਕਸੂਰ ਹੋਵੇ ਤਾਂ ਦੱਸਾਂ ਰੋਟੀ ਪਾਣੀ ਇਹਨੂੰ ਨਹੀਂ ਬਣਾਉਣਾ ਦਾ ਕੰਮ ਤਾਂ ਦਾ ਇਹਨੂੰ ਨਹੀਂ ਕਰ ਆਉਂਦਾ ਬੋਲਣ ਦੀ ਤਮੀਜ਼ ਇਹਨੂੰ ਹੈ ਨਹੀਂ ਹੋਰ ਦੱਸ ਕਿਹੜਾ ਕਸੂਰ ਪੁੱਛਦਾ ਬੱਸ ਮਾਫੀ ਬੱਸ ਗੱਲ ਨਾ ਟਾਲ ਮੈਨੂੰ ਪਤਾ ਸੀ ਇੱਕ ਦਿਨ ਇਹੀ ਕੁਝ ਹੋਣਾ ਜਿਵੇਂ ਭੈਣ ਦੀ ਜ਼ੁਬਾਨ ਚੱਲਦੀ ਹੈ ਉਮੇ ਭਾਈ ਦੀ ਚਲਦੀ ਐ ਮੇਰੇ ਘਰ ਆ ਕੇ ਰੋਮ ਮਾਰਦਾ ਲੈ ਜਾ ਇਹਨੂੰ ਅਸੀਂ ਨਹੀਂ ਰੱਖਣੀ ਆਹ ਹੀ ਕੋਈ ਚਾਹੀਦਾ ਸੀ ਨਾ ਤੁਹਾਨੂੰ ਵਾਸੀ ਜੀ ਜੇ ਆਉਂਦੀ ਭੈਣ ਦੀ ਖਾਤਰ ਮੈਨੂੰ ਆਪਦੀ ਜਿੰਦ ਵੀ ਵੇਚਣੀ ਪੈ ਦੇਣਾ ਤਾਂ ਉਹ ਵੀ ਵੇਚ ਕੇ ਤੇਰਾ ਢਿੱਡ ਭਰ ਦੂੰ ਵੀਰੇ ਇਹ ਸਭ ਮੈਂ ਨਹੀਂ ਸੀ ਚਾਹੁੰਦਾ ਵੀ ਕਰਜ਼ਾ ਚੱਕ ਕੇ ਇਹਨਾਂ ਦਾ ਢਿੱਡ ਭਰਾਂ ਪਰ ਮੈਂ ਦੋ ਕਿੱल्ल्या ਚਾਹੁੰਨਾ ਇੱਕ ਕਿੱਲਾ ਵੇਚ ਕੇ ਇਹਨਾਂ ਦਾ ਢਿੱਡ ਭਰਿਆ ਪਰ ਵੀਰੇ ਤੂੰ ਕੀ ਕਰੇਗਾ ਪਹਿਲੇ ਤੋਂ ਬਿਨਾ ਨਾਲੇ ਭਾਬੀ ਤੇਰੀ ਭਾਬੀ ਨੇ ਸਲਾਹ ਦਿੱਤੀ ਸੀ ਭੈਣੇ ਉਹਦੀ ਸਲਾਹ ਮੰਨ ਕੇ ਮੈਂ ਇਹ ਸਭ ਕੁਝ ਕੀਤਾ ਧੀ ਦੇ ਮੈਂ ਤੇਰੇ ਜੇਨਦਾਰ ਰਹਾਂਗੀ ਮਾਸੀ ਜੀ ਤੁਸੀਂ 2 ਲੱਖ ਮੰਗਿਆ ਸੀ ਨਾ ਪੂਰਾ 5 ਲੱਖ ਹੈ ਤੇ ਨਾਲ ਇਹ ਆਹ ਟੂਮਾ ਤੇਰੇ ਕੱਲੀ ਵਾਸਤੇ ਚਾਹ ਠੀਕ ਆ ਭੈਣੇ ਮੈਂ ਚਾਹਉਂਦਾ ਟੋਨੀ ਪੁੱਤ ਮੈਨੂੰ ਮਾਫ ਕਰ ਦੇ ਮੈਂ ਮੈਂ ਪਾਪਣ ਮੈਂ ਮੈਂ ਬਹੁਤ ਤਕਲੀਫ ਦਿੱਤੀ ਐ ਤੁਹਾਨੂੰ ਦੋਹਾਂ ਨੂੰ ਮੈਨੂੰ ਮaaf ਕਰ ਦੇ ਪੁੱਤ ਧੀਏ ਤੁਸੀਂ ਮੈਨੂੰ ਮaaf ਕਰ ਦੇ ਮੈਂ ਤੈਨੂੰ ਕਦੀ ਧੀ ਸਮਝਿਆ ਹੀ ਨਹੀਂ ਫੇਰ ਤਾਂ ਕਦੀ ਤੈਨੂੰ ਨੋ ਵੀ ਨਹੀਂ ਸਮਝਿਆ ਮੈਂ ਤੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਮੇਰੀ ਧੀ ਮੈਨੂੰ ਮaaf ਕਰ ਦੇ ਨਾਲੇ ਪਾਪੀ ਕੌਣ ਇਹ ਤਾਂ ਉੱਪਰ ਵਾਲਾ ਜਾਣਦਾ ਮਸੀ ਜੀ ਹੁਣ ਮੈਨੂੰ ਜਾਣ ਦੋ ਮੈਂ ਜਿਹੜਾ ਆਪਣਾ ਕੰਮ ਕਰਨਾ ਸੀ ਕਰਤਾ ਟੋਨੀ ਪੁੱਤ ਮੈਨੂੰ ਮੁਆਫ ਕਰ ਦੇ ਸੱਚੀ ਮੈਂ ਬਹੁਤ ਵੱਡੀ ਪਾਪਣ ਐ ਗੁਨਾਹਗਾਰ ਐ ਤੁਹਾਡੀ ਜਿਨੇ ਇੱਕ ਭਾਈ ਤੋਂ ਇੱਕ ਭੈਣ ਨੂੰ ਦੂਰ ਕੀਤਾ ਪਤਾ ਨਹੀਂ ਮੈਂ ਲਾਲਚ ਵਿੱਚ ਅੰਨੀ ਹੋ ਕੇ ਤੁਹਾਡੇ ਤੋਂ ਕੀ ਕੀ ਮੰਗਦੀ ਰਹੀ ਪੈਸਾ ਸੋਨਾ ਇਹਨੂੰ ਇੰਨਾ ਪਰੇਸ਼ਾਨ ਕੀਤਾ ਮੈਂ ਸੱਚੀ ਗੁਨਾਹਗਾਰ ਹਾਂ ਮੈਂ ਮੈਂ ਤਾਂ ਮਾਫੀ ਦੇ ਕਾਬਲ ਵੀ ਨਹੀਂ ਪਰ ਫੇਰ ਵੀ ਪਤਾ ਨਹੀਂ ਮੇਰੇ ਗੁਨਾਹਾਂ ਨੂੰ ਰੱਬ ਦੇਖਦਾ ਹੋਣਾ ਕਿੰਨੇ ਪਰ ਰੱਬ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਮੈਨੂੰ ਮaaf ਕਰ ਦੇ ਪੁੱਤ ਆ ਲੈ ਮੈਨੂੰ ਨਹੀਂ ਇਹ ਸਭ ਕੁਝ ਚਾਹੀਦਾ ਨਹੀਂ ਨਹੀਂ ਮਾਸੀ ਜੀ ਤੁਸੀਂ ਇਹਨੂੰ ਰੱਖੋ ਬਸ ਮੇਰੀ ਭੈਣ ਨੂੰ ਖੁਸ਼ ਰੱਖਿਆ ਕਰੋ ਇਸ ਤੋਂ ਵੱਧ ਮੈਂ ਕੁਝ ਨਹੀਂ ਚਾਹੁੰਦਾ ਪੰਨੀ ਪੁੱਤ ਤੂੰ ਇੰਨਾ ਛੋਟਾ ਹੋ ਕੇ ਮੈਨੂੰ ਬੁੱਢੀ ਨੂੰ ਇਹ ਗੱਲ ਸਿਖਾ ਗਿਆ ਵੇ ਘਰ ਦੇ ਵਿੱਚ ਲੋਹਾ 3 ਅੱਖੇ ਮੇ ਰੱਖੀ ਦੀ ਪਤਾ ਨਹੀਂ ਮੈਂ ਪਤਾ ਨਹੀਂ ਮੈਂ ਖੀ ਕੀ ਤੈਨੂੰ ਵੀ ਬੋਲ ਗਈ ਵਿਸ਼ਾਲੀ ਨੂੰ ਵੀ ਬੋਲ ਗਈ ਮੈਂ ਬਾਰ-ਬਾਰ ਤੋ ਹਰ ਵਾਰ ਇਹਨੂੰ ਤੰਗ ਕਰੀ ਗਈ ਵਿਸ਼ਾਲੀ ਪਤ ਦੇਖਤੀਏ ਤੁਮੈਨ ਮਾਫ ਕਰਤਾ ਨਾ ਮੰਮੀ ਜੀ ਤੁਸੀਂ ਨਾ ਮੈਨੂੰ ਮਾਫੀ ਮੰਗੋ ਵੱਡੇ ਕਹਿੰਦੇ ਛੋਟੇ ਤੋਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ ਫਿਰ ਕੀ ਹੋ ਗਿਆ ਜੇ ਤੁਸੀਂ ਮੈਨੂੰ ਨਗੁਸ਼ ਬੋਲਤ ਮੈਨੂੰ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ ਤੁਸੀਂ ਤਾਂ ਮੇਰੇ ਮਾਮਾ ਵਰਗੇ ਹੋ ਮੈਂ ਤਾਂ ਤੁਹਾਨੂੰ ਕਦੇ ਸੱਸ ਮੰਨਿਆ ਹੀ ਨਹੀਂ ਚੱਲ ਫਿਰ ਆਪਣੇ ਭਾਈ ਵਾਸਤੇ ਨਿੰਬੂ ਪਾਣੀ ਜਾਂ ਚਾਹ ਬਣਾ ਕੇ ਲਿਆ ਫਿਰ ਆਪਾਂ ਇਕੱਠੇ ਬੈਠ ਕੇ ਪੀਨੇ ਆ। ਉਹ ਨਹੀਂ ਮਾਸੀ ਜੀ ਮੈਂ ਚੱਲਿਆ। ਨਹੀਂ ਪੁੱਤ ਚਾਹ ਪੀ ਕੇ ਜਾਇ। ਚਲੋ ਤੁਸੀਂ ਬਾਹਰਾ ਕਹਿੰਦੇ ਤਾਂ ਵੇਲ ਜੰਨੇ। ਹਾਂ ਮੈਂ ਹੁਣੇ ਬਣਾ ਕੇ ਲੈਣੀ ਆ। ਤੁਸੀਂ ਮਾਰੋ ਗੱਲਾਂ। ਚਲ ਠੀਕ ਆ ਬੁਆ ਜੀ।